ਸਿੱਖ ਮਿਸਲਾਂ ਦਾ ਜਦੋਂ ਸਮਾਂ ਸੀ ਨਾ ਜੀ, ਤਾਂ ਉਹਨਾਂ ਨੂੰ ਜਦੋਂ ਥੋੜਾ ਥੋੜਾ ਰਾਜ ਮਿਲਣਾ ਸ਼ੁਰੂ ਹੋਇਆ, ਪਹਿਲਾਂ ਤਾਂ ਇਕੱਠੇ ਸੀ, ਬਾਅਦ ਵਿੱਚ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਅੱਜ ਲੋਕ ਇਹ ਵੇਖਿਆ ਜਾ ਸਕਦਾ ਏ, ਸਿੱਖੀ ਦੇ ਲਈ ਘੱਟ ਲੜਦੇ ਨੇ, ਆਪਣੀ ਆਪਣੀ ਜਾਤ ਦਾ ਹੋਂਦ ਵਜੂਦ ਬਣਾਉਣ ਦੇ ਲਈ ਜ਼ਿਆਦਾ ਲੜਦੇ ਨੇ ਕਿ ਇਹ ਸਾਡੀ ਜਾਤ ਦੀ ਗੱਲ ਹੈ। ਜੇ ਪੁਜਾਰੀ ਵਰਗ ਨੇ ਜਾਤ ਪਾਤ ਬਣਾਈ ਸੀ, ਲੋਕ ਉਹਨੂੰ ਅੱਜ ਜਿਉਂਦਾ ਰੱਖਣ ਦੇ ਲਈ ਕਈ ਵਾਰ ਗੱਲਾਂ ਕਰਦੇ ਨੇ ਤੇ ਮਾਣ ਦੇ ਨਾਲ ਦੱਸਦੇ ਨੇ। ਪਹਿਲੀ ਗੱਲ ਜੀ, ਇਸ ਗੱਲ ਦਾ ਧਿਆਨ ਰੱਖੀਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਹੜਾ ਸਿੱਖ ਸਾਜਿਆ, ਸਿੱਖ ਲਫ਼ਜ਼ ਬੜਾ ਵੱਡਾ ਏ। ਸਿੱਖ ਲਫ਼ਜ਼ ਕਿਸੇ ਜਾਤ ਦੇ ਨਾਲ ਲੱਗ ਹੀ ਨਹੀਂ ਸਕਦਾ। ਜਦੋਂ ਅਸੀਂ ਕਹਿੰਦੇ ਆ ਨਾ ਜੀ, ਆਹ ਜੀ ਸਾਡੀ ਆਹ ਫਲਾਨੀ ਜਾਤ ਹੈ, ਆਹ ਫਲਾਨੀ ਆਹ ਫਲਾਨੀ ਸਿੱਖ ਜਾਤ, ਆਹ ਫਲਾਨੀ ਸਿੱਖ ਜਾਤ, ਸਿੱਖ ਲਫ਼ਜ਼ ਤੇ ਸ਼ੁਰੂ ਉੱਥੋਂ ਹੁੰਦਾ ਹੈ ਜਿੱਥੇ ਜਾਤ ਪਾਤ ਖਤਮ ਹੁੰਦੀ ਹੈ। ਅਸੀਂ ਉਹਨਾਂ ਹੀ ਜਾਤਾਂ ਪਾਤਾਂ ਦੇ ਨਾਮਾਂ ਦੇ ਨਾਲ ਸਿੱਖ ਲਫ਼ਜ਼ ਲਾ ਦਿੱਤਾ, ਉਹ ਉੱਥੇ ਹੀ ਚਲਿਆ ਗਿਆ। ਉਹ ਖਤਮ ਹੋਣਾ ਚਾਹੀਦਾ ਸੀ, ਪਰ ਉਹ ਜਿਹੜਾ ਲਫ਼ਜ਼ ਸੀ ਉਹ ਜਾਤ ਦਾ ਹੀ ਹਿੱਸਾ ਬਣ ਕੇ ਰਹਿ ਗਿਆ ਤੇ ਜਾਤ ਪਾਤ ਖਤਮ ਨਹੀਂ ਹੋਈ।